ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦਿਖਾਵਾਂਗੇ ਜੀ ਮਟਰ ਬਣਾਉਣ ਦੀ ਰੈਸਪੀ। ਉਹਦੇ ਲਈ ਆਪਾਂ ਨੂੰ ਚਾਹੀਦਾ ਸਰ੍ਹੋਂ ਦਾ ਤੇਲ। ਇਹਨੂੰ ਆਪਾਂ ਹੁਣ ਗਰਮ ਕਰਾਂਗੇ। ਇਹ ਆਪਾਂ ਅੰਦਾਜ਼ੇ ਜਿਹੇ ਨਾਲ ਹੀ ਪਾਇਆ ਜੀ ਤੇਲ, ਤੁਸੀਂ ਆਪਦਾ ਵੱਧ ਘੱਟ ਵੀ ਪਾ ਸਕਦੇ ਹੋ ਸਰ੍ਹੋਂ ਦਾ ਤੇਲ। ਦੇਖੋ ਜੀ, ਹੁਣ ਆਪਣਾ ਤੇਲ ਗਰਮ ਹੋ ਗਿਆ। ਹੁਣ ਆਪਾਂ ਇਹਨੂੰ ਦਸ ਮਿੰਟ ਠੰਡਾ ਹੋਣ ਦੇ ਲਈ ਰੱਖਾਂਗੇ। ਮਟਰ ਬਣਾਉਣ ਦੇ ਲਈ ਚਾਹੀਦਾ ਜੀ ਆਪਾਂ ਨੂੰ ਕਣਕ ਦਾ ਆਟਾ ਛਾਣਿਆ ਹੋਇਆ, ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਅਜਵਾਇਣ ਪਾਵਾਂਗੇ। ਤੇ ਥੋੜ੍ਹਾ ਜਿਹਾ ਸਵਾਦ ਅਨੁਸਾਰ ਨਮਕ, ਤੇ ਥੋੜ੍ਹਾ ਜਿਹਾ ਆਪਾਂ ਜੀਰਾ ਵੀ ਪਾ ਸਕਦੇ ਹਾਂ ਜੀ ਇਹਦੇ ਵਿੱਚ। ਜੇ ਤੁਸੀਂ ਨਹੀਂ ਵੀ ਪਾਉਣਾ ਚਾਹੁੰਦੇ ਜੀਰਾ, ਤੁਸੀਂ ਸਕਿਪ ਵੀ ਕਰ ਸਕਦੇ ਹੋ। ਜਿਹੜਾ ਆਪਾਂ ਤੇਲ ਗਰਮ ਹੋਇਆ ਸੀ ਉਹ ਠੰਡਾ ਹੋ ਗਿਆ। ਹੁਣ ਇਹਦੇ ਨਾਲ ਤੇਲ ਦੇ ਵਿੱਚ ਆਪਾਂ ਇਹਦੇ ਆਟੇ ਨਾਲ ਤੇਲ ਨਾਲ ਆਟੇ ਦੀ ਮੋਮ ਬਣਾਵਾਂਗੇ ਜੀ। ਆਪਾਂ ਬਸ ਥੋੜ੍ਹਾ ਜਿਹਾ ਲਵਾ ਲਵਾਂਗੇ ਨਾਲ ਤੇਲ, ਤਾਂ ਕਿ ਆਪਣੇ ਜਿਹੜੇ ਮਟਰ ਹੋਣਗੇ ਉਹ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਨ। ਇਸ ਤਰ੍ਹਾਂ ਆਟੇ ਦੇ ਵਿੱਚ ਮਿਕਸ ਚੰਗੀ ਤਰ੍ਹਾਂ ਕਰਨਾ ਹੈ ਜੀ ਤੇਲ ਜਿਹੜਾ ਆਪਾਂ ਗਰਮ ਕਰਕੇ ਠੰਡਾ ਕਰਿਆ ਹੋਇਆ। ਇਹਨੂੰ ਬਿਲਕੁਲ ਠੰਡਾ ਕਰਕੇ ਹੀ ਪਾਉਣਾ ਜੀ ਤੇਲ ਨੂੰ, ਗਰਮ ਨਹੀਂ ਪਾਉਣਾ ਤੇਲ। ਹੁਣ ਆਪਾਂ ਜੀ ਇਹਦਾ ਆਟਾ ਗੁੰਨਾਂਗੇ ਪਾਣੀ ਪਾ ਕੇ ਚੰਗੀ ਤਰ੍ਹਾਂ ਆਟਾ ਵਧੀਆ ਵੀ ਨਾ ਬਾਹਲਾ ਪਤਲਾ ਹੋਵੇ ਆਟਾ ਤੇ ਨਾ ਬਾਹਲਾ ਜ਼ਿਆਦਾ ਕਰੜਾ ਹੋਵੇ। ਦੇਖੋ ਜੀ, ਆਟਾ ਆਪਾਂ ਗੁੰਨ ਦਿੱਤਾ। ਹੁਣ ਇਹਨੂੰ ਪੰਜ ਮਿੰਟ ਐਵੇਂ ਜਿੱਕਰੀ ਰੱਖਾਂਗੇ ਆਟੇ ਨੂੰ, ਤਾਂ ਕਿ ਥੋੜ੍ਹਾ ਜਿਹਾ ਵਧੀਆ ਬਣ ਜੇ ਤੇ ਨਾ ਜ਼ਿਆਦਾ ਇਹ ਕਰੜਾ ਜੀ, ਨਾ ਜ਼ਿਆਦਾ ਢਿੱਲਾ ਇਹ ਆਟਾ, ਕਿਉਂਕਿ ਇਹਦੇ ਮਟਰ ਬਹੁਤ ਵਧੀਆ ਬਣਨਗੇ ਜੀ। ਦੇਖੋ ਜੀ, ਆਟਾ ਹੋ ਗਿਆ ਆਪਣਾ ਤਿਆਰ, ਬਿਲਕੁਲ ਵਧੀਆ। ਤੁਸੀਂ ਦੇਖ ਸਕਦੇ ਹੋ ਆਟੇ ਨੂੰ। ਤੇ ਹੁਣ ਆਪਾਂ ਇਹਦੇ ਨਿੱਕੇ ਨਿੱਕੇ ਪੇੜੇ ਕਰਾਂਗੇ ਜੀ।
ਇਸ ਤਰ੍ਹਾਂ ਜੀ ਆਪਾਂ ਰੋਟੀ ਬਣਾ ਲੈਣੀ ਆ, ਜਮਾਂ ਬਿਲਕੁਲ ਪਤਲੀ, ਤਾਂ ਕਿ ਆਪਣੇ ਮਟਰ ਹੋਣਗੇ ਜਿਹੜੇ ਉਹ ਕ੍ਰਿਸਪੀ ਜਿਹੇ ਬਣ ਜਾਣ, ਵੀ ਮੋਟੇ ਨਾ ਬਣਨ, ਵੀ ਵਧੀਆ ਜਿਹੜੇ ਬੱਚਿਆਂ ਨੂੰ ਉਹ ਦਿੰਦੇ ਆ, ਸਵਾਦ ਲੱਗਦੇ ਨੇ ਜੀ ਕੁਰਕੁਰੇ ਜਿਹੇ, ਉਸ ਤਰ੍ਹਾਂ ਆਪਾਂ ਬਣਾ ਲਾਂਗੇ। ਸ਼ੇਪ ਤੁਸੀਂ ਕੋਈ ਵੀ ਦੇ ਸਕਦੇ ਹੋ, ਚਾਹੇ ਇਹਨਾਂ ਦੀਆਂ ਮਟਰੀਆਂ ਵੀ ਬਣਾ ਸਕਦੇ ਹੋ ਨਿੱਕੀਆਂ ਨਿੱਕੀਆਂ, ਚਾਹੇ ਤੁਸੀਂ ਇਸ ਤਰ੍ਹਾਂ ਕੱਟ ਕੇ ਪਤਲੇ ਪਤਲੇ ਮਟਰ ਵੀ ਬਣਾ ਸਕਦੇ ਹੋ। ਬਿਲਕੁਲ ਵੀ ਪਤਲੀ ਰੋਟੀ ਹੋਣੀ ਚਾਹੀਦੀ ਜੀ, ਹਨਾ, ਮੋਟੀ ਨਹੀਂ ਹੋਣੀ ਚਾਹੀਦੀ। ਫਿਰ ਆਪਾਂ ਇਸ ਤਰ੍ਹਾਂ ਉਹਨੂੰ ਵਿਚਾਲੋਂ ਇਹਨਾਂ ਨੂੰ ਐਂ ਕੱਟ ਲਾਂਗੇ। ਇਹ ਨਿੱਕੇ ਮੈਂ ਤਾਂ ਕੱਟ ਰਹੀ ਹਾਂ ਜੀ ਕਿਉਂਕਿ ਮੈਂ ਪਾਈਨ ਦੇ ਵਿੱਚ ਤੇਲ ਗਰਮ ਕੀਤਾ, ਮੈਂ ਕੜਾਹੀਆ ਨਹੀਂ ਲੈਤਾ, ਤਾਂ ਕਰਕੇ ਮੈਂ ਨਿੱਕੇ ਮਟਰ ਕੱਟ ਰਹੀ ਹਾਂ। ਤੇਲ ਆਪਣਾ ਗਰਮ ਹੋ ਗਿਆ ਜੀ, ਹੁਣ ਆਪਾਂ ਮਟਰ ਇਹਦੇ ਵਿੱਚ ਛੱਡ ਦੇਣੇ ਆ। ਗੈਸ ਆਪਾਂ ਲੋ ਫਲੇਮ ਤੇ ਹੀ ਰੱਖਾਂਗੇ ਜੀ, ਤਾਂ ਕਿ ਆਪਣੇ ਜਿਹੜੇ ਮਟਰ ਹੋਣਗੇ ਉਹ ਜ਼ਿਆਦਾ ਗਰਮ ਮਟਰ ਮੱਚਣ ਨਾ। ਇਸ ਤਰ੍ਹਾਂ ਹੀ ਆਪਾਂ ਸਾਰੇ ਮਟਰ ਬਣਾਵਾਂਗੇ। ਜ਼ਿਆਦਾ ਇਹਦੇ ਵਿੱਚ ਕੁਛ ਵੀ ਸਮਾਨ ਨਹੀਂ ਪਾਇਆ ਆਪਾਂ, ਸਿਰਫ ਅਜਵਾਇਣ ਤੇ ਸਵਾਦ ਅਨੁਸਾਰ ਨਮਕ ਹੀ ਪਾਇਆ ਗਾ, ਨਾ ਹੀ ਕੋਈ ਇਹਦੇ ਵਿੱਚ ਮਿੱਠਾ ਸੋਡਾ ਪਾਇਆ ਗਾ। ਤੁਸੀਂ ਦੇਖ ਸਕਦੇ ਹੋ ਫੁੱਲੇ ਫੁੱਲੇ ਮਟਰ ਆ ਰਹੇ ਨੇ। ਆਹ ਦੇਖ ਸਕਦੇ ਹੋ ਜੀ ਤੁਸੀਂ, ਬਹੁਤ ਵਧੀਆ ਮਟਰ ਬਣਦੇ ਨੇ। ਇਸ ਤਰ੍ਹਾਂ ਹੀ ਆਪਾਂ ਸਾਰੇ ਮਟਰ ਲੋ ਫਲੇਮ ਤੇ ਬਣਾਏ ਨੇ ਜੀ। ਜੇਕਰ ਤੁਹਾਨੂੰ ਇਹ ਵੀਡੀਓ ਸਾਡੀ ਵਧੀਆ ਲੱਗੀ ਜੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੇ ਆਪਣੇ ਮਟਰ ਬਣ ਕੇ ਹੋ ਗਏ ਨੇ ਤਿਆਰ ਜੀ। ਧੰਨਵਾਦ ਜੀ।